SMZ News ਤੇ ਮੈਂ ਹਾਂ ਪ੍ਰਦੀਪ ਕੌਰ। ਇਸ ਵੇਲੇ ਦੀ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਦਰਅਸਲ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਸਵੇਰੇ ਆਦਮਪੁਰ ਦੇ ਏਅਰਬੇਸ ਦੇ ਵਿੱਚ ਪਹੁੰਚੇ ਨੇ। ਜੀ ਹਾਂ, ਜਵਾਨਾਂ ਦੇ ਨਾਲ ਮਿਲ ਕੇ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਹੈ, ਤਾਰੀਫ ਕੀਤੀ ਹੈ ਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਇੰਨੀ ਨਿਡਰਤਾ ਦੇ ਨਾਲ ਇੰਨੀ ਮੁਸ਼ਕਲ ਦੇ ਸਮੇਂ ਦੇ ਵਿੱਚ ਦੇਸ਼ ਦੇ ਨਾਲ ਖੜੇ ਹੋ। ਤਾਂ ਬਿਲਕੁਲ ਤਸਵੀਰਾਂ ਨੇ ਜਿਹੜੀਆਂ ਇਸ ਵੇਲੇ ਤੁਹਾਨੂੰ ਸਕਰੀਨ ਤੇ ਵੀ ਜ਼ਰੂਰ ਦਿਖਾ ਸਕਦੇ ਹਾਂ, ਕਿਸ ਤਰੀਕੇ ਦੇ ਨਾਲ ਜਵਾਨਾਂ ਨੇ PM ਮੋਦੀ ਦੇ ਨਾਲ ਫੋਟੋਆਂ ਖਿਚਾਈਆਂ ਨੇ, ਹੱਥ ਮਿਲਾਇਆ ਅਤੇ ਨਰਿੰਦਰ ਮੋਦੀ ਦੇ ਵੱਲੋਂ ਦਰਅਸਲ ਟਵੀਟ ਕੀਤਾ ਗਿਆ। ਤਾਂ ਬਿਲਕੁਲ ਇੱਕ ਵਾਰੀ ਦਰਸ਼ਕਾਂ ਨੂੰ ਟਵੀਟ ਪੜ੍ਹ ਕੇ ਜ਼ਰੂਰ ਦਿਖਾ ਦਿੰਨੇ ਆ। ਤਾਂ ਨਰਿੰਦਰ ਮੋਦੀ ਲਿਖਦੇ ਨੇ, "ਅਰਲੀਅਰ ਦਿਸ ਮਾਰਨਿੰਗ", ਅੱਜ ਸਵੇਰੇ, "I went to IFS Adampur and met our brave air warriors and soldiers." ਮੈਂ ਏਅਰਬੇਸ ਆਦਮਪੁਰ ਪਹੁੰਚਿਆ, ਬਹਾਦਰੀ ਹਵਾਈ ਯੋਧਿਆਂ ਤੇ ਸੈਨਿਕਾਂ ਨੂੰ ਮਿਲਿਆ। "It was a very special experience to be with those who epitomize courage." ਤਾਂ ਬਿਲਕੁਲ ਉਹਨਾਂ ਕਿਹਾ ਕਿ ਉਹਨਾਂ ਲੋਕਾਂ ਦੇ ਨਾਲ ਰਹਿਣਾ ਇੱਕ ਬਹੁਤ ਹੀ ਖਾਸ ਅਨੁਭਵ ਸੀ ਜੋ ਹਿੰਮਤ, ਦ੍ਰਿੜਤਾ ਤੇ ਨਿਡਰਤਾ ਦਾ ਪ੍ਰਤੀਕ ਹੈ। ਤਾਂ ਬਿਲਕੁਲ "India is a eternally grateful to our armed force for everything they do for our nation." Bharat ਸਾਡੇ ਹਥਿਆਰਬੰਦ ਬਲਾਂ ਦਾ ਸਾਡੇ ਦੇਸ਼ ਲਈ ਕੀਤੇ ਹਰ ਕੰਮ ਲਈ ਹਮੇਸ਼ਾ ਜਿਹੜਾ ਧੰਨਵਾਦੀ ਰਹੇਗਾ। ਤਾਂ ਬਿਲਕੁਲ ਨਰਿੰਦਰ ਮੋਦੀ ਨੇ ਜਿਹੜੇ ਅੱਜ ਸਵੇਰੇ ਸਵੇਰੇ ਆਦਮਪੁਰ ਪਹੁੰਚੇ ਨੇ, ਪੰਜਾਬ ਦੇ ਆਦਮਪੁਰ ਦੇ ਵਿੱਚ ਪਹੁੰਚੇ ਨੇ। ਜੀ ਹਾਂ, ਸੈਨਿਕਾਂ ਦੇ ਨਾਲ ਗੱਲਬਾਤ ਕੀਤੀ ਔਰ ਸੈਨਿਕਾਂ ਨੇ ਵੀ ਫੋਟੋਆਂ ਖਿਚਵਾਈਆਂ ਨੇ, ਹੱਥ ਮਿਲਾਏ ਨੇ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰ ਲੈਂਦੇ ਹਾਂ। ਦਰਅਸਲ ਨਰਿੰਦਰ ਮੋਦੀ ਨੇ ਕਿਹਾ ਕਿ Operation Sindoor ਨੂੰ ਜਿਸ ਤਰੀਕੇ ਦੇ ਨਾਲ ਅੰਜਾਮ ਦਿੱਤਾ ਗਿਆ, ਉਸ ਦਾ ਸਭ ਤੋਂ ਵੱਡਾ ਹੱਥ ਹੈ ਜਿਹੜਾ ਸਾਡੀ ਭਾਰਤੀ ਫੌਜ ਦਾ ਹੈ। ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵਿੱਚ ਇੰਨੀ ਹਿੰਮਤ ਆਈ, ਇੰਨੀ ਦ੍ਰਿੜਤਾ ਆਈ ਕਿ ਉਹਨਾਂ ਨੇ ਪਾਕਿਸਤਾਨ ਦੇ ਵਿੱਚ ਵੜ ਕੇ ਅੱਤਵਾਦੀਆਂ ਦੇ ਖਿਲਾਫ ਨੌ ਟਿਕਾਣੇ ਨੇ ਜਿਹੜੇ ਉਹਨਾਂ ਦੇ ਤਬਾਹ ਕਰ ਦਿੱਤੇ ਨੇ। ਤਾਂ ਬਿਲਕੁਲ ਨਰਿੰਦਰ ਮੋਦੀ ਦੇ ਵੱਲੋਂ ਟਵੀਟ ਕੀਤਾ ਗਿਆ। ਤਾਂ ਬਿਲਕੁਲ ਪੜ੍ਹ ਕੇ ਸੁਣਾ ਦਿੰਨੇ ਆ। ਉਹਨਾਂ ਨੇ ਜਾਣਕਾਰੀ ਦਿੱਤੀ ਕਿ ਉਹ ਅੱਜ ਸਵੇਰੇ ਏਅਰਬੇਸ ਆਦਮਪੁਰ ਪਹੁੰਚੇ ਨੇ, ਬਹਾਦਰ ਹਵਾਈ ਯੋਧਿਆਂ ਤੇ ਸੈਨਿਕਾਂ ਨੂੰ ਮਿਲੇ ਨੇ। ਉਹਨਾਂ ਦਾ ਲੋਕਾਂ ਨਾਲ ਰਹਿਣਾ ਇੱਕ ਬਹੁਤ ਹੀ ਖਾਸ ਅਨੁਭਵ ਸੀ ਜੋ ਹਿੰਮਤ, ਦ੍ਰਿੜਤਾ ਤੇ ਨਿਡਰਤਾ ਦਾ ਪ੍ਰਤੀਕ ਨੇ। ਭਾਰਤ ਸਾਡੇ ਹਥਿਆਰਬੰਦ ਬਲਾਂ ਦਾ ਸਾਡੇ ਦੇਸ਼ ਲਈ ਕੀਤੇ ਹਰ ਕੰਮ ਲਈ ਹਮੇਸ਼ਾ ਧੰਨਵਾਦੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਇਸ ਵੇਲੇ ਦੀ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਦਰਅਸਲ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਸਵੇਰੇ ਆਦਮਪੁਰ ਦੇ ਏਅਰਬੇਸ ਦੇ ਵਿੱਚ ਪਹੁੰਚੇ ਨੇ। ਜੀ ਹਾਂ, ਜਵਾਨਾਂ ਦੇ ਨਾਲ ਮਿਲ ਕੇ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਹੈ, ਤਾਰੀਫ ਕੀਤੀ ਹੈ ਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਇੰਨੀ ਨਿਡਰਤਾ ਦੇ ਨਾਲ ਇੰਨੀ ਮੁਸ਼ਕਲ ਦੇ ਸਮੇਂ ਦੇ ਵਿੱਚ ਦੇਸ਼ ਦੇ ਨਾਲ ਖੜੇ ਹੋ। ਤਾਂ ਬਿਲਕੁਲ ਤਸਵੀਰਾਂ ਨੇ ਜਿਹੜੀਆਂ ਇਸ ਵੇਲੇ ਤੁਹਾਨੂੰ ਸਕਰੀਨ ਤੇ ਵੀ ਜ਼ਰੂਰ ਦਿਖਾ ਸਕਦੇ ਹਾਂ, ਕਿਸ ਤਰੀਕੇ ਦੇ ਨਾਲ ਜਵਾਨਾਂ ਨੇ PM ਮੋਦੀ ਦੇ ਨਾਲ ਫੋਟੋਆਂ ਖਿਚਾਈਆਂ ਨੇ, ਹੱਥ ਮਿਲਾਇਆ ਅਤੇ ਨਰਿੰਦਰ ਮੋਦੀ ਦੇ ਵੱਲੋਂ ਦਰਅਸਲ ਟਵੀਟ ਕੀਤਾ ਗਿਆ। ਤਾਂ ਬਿਲਕੁਲ ਇੱਕ ਵਾਰੀ ਦਰਸ਼ਕਾਂ ਨੂੰ ਟਵੀਟ ਪੜ੍ਹ ਕੇ ਜ਼ਰੂਰ ਦਿਖਾ ਦਿੰਨੇ ਆ। ਤਾਂ ਨਰਿੰਦਰ ਮੋਦੀ ਲਿਖਦੇ ਨੇ, "ਅਰਲੀਅਰ ਦਿਸ ਮਾਰਨਿੰਗ", ਅੱਜ ਸਵੇਰੇ, "I went to IFS Adampur and met our brave air warriors and soldiers." ਮੈਂ ਏਅਰਬੇਸ ਆਦਮਪੁਰ ਪਹੁੰਚਿਆ, ਬਹਾਦਰੀ ਹਵਾਈ ਯੋਧਿਆਂ ਤੇ ਸੈਨਿਕਾਂ ਨੂੰ ਮਿਲਿਆ।
It was a very special experience to be with those who epitomize courage. ਤਾਂ ਬਿਲਕੁਲ ਉਹਨਾਂ ਕਿਹਾ ਕਿ ਉਹਨਾਂ ਲੋਕਾਂ ਦੇ ਨਾਲ ਰਹਿਣਾ ਇੱਕ ਬਹੁਤ ਹੀ ਖਾਸ ਅਨੁਭਵ ਸੀ ਜੋ ਹਿੰਮਤ, ਦ੍ਰਿੜਤਾ ਤੇ ਨਿਡਰਤਾ ਦਾ ਪ੍ਰਤੀਕ ਹੈ। ਤਾਂ ਬਿਲਕੁਲ India is a eternally grateful to our armed force for everything they do for our nation. Bharat ਸਾਡੇ ਹਥਿਆਰਬੰਦ ਬਲਾਂ ਦਾ ਸਾਡੇ ਦੇਸ਼ ਲਈ ਕੀਤੇ ਹਰ ਕੰਮ ਲਈ ਹਮੇਸ਼ਾ ਜਿਹੜਾ ਧੰਨਵਾਦੀ ਰਹੇਗਾ। ਤਾਂ ਬਿਲਕੁਲ ਨਰਿੰਦਰ ਮੋਦੀ ਨੇ ਜਿਹੜੇ ਅੱਜ ਸਵੇਰੇ ਸਵੇਰੇ ਆਦਮਪੁਰ ਪਹੁੰਚੇ ਨੇ, ਪੰਜਾਬ ਦੇ ਆਦਮਪੁਰ ਦੇ ਵਿੱਚ ਪਹੁੰਚੇ ਨੇ। ਜੀ ਹਾਂ, ਸੈਨਿਕਾਂ ਦੇ ਨਾਲ ਗੱਲਬਾਤ ਕੀਤੀ ਔਰ ਸੈਨਿਕਾਂ ਨੇ ਵੀ ਫੋਟੋਆਂ ਖਿਚਵਾਈਆਂ ਨੇ, ਹੱਥ ਮਿਲਾਏ ਨੇ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰ ਲੈਂਦੇ ਹਾਂ। ਦਰਅਸਲ ਨਰਿੰਦਰ ਮੋਦੀ ਨੇ ਕਿਹਾ ਕਿ Operation Sindoor ਨੂੰ ਜਿਸ ਤਰੀਕੇ ਦੇ ਨਾਲ ਅੰਜਾਮ ਦਿੱਤਾ ਗਿਆ, ਉਸ ਦਾ ਸਭ ਤੋਂ ਵੱਡਾ ਹੱਥ ਹੈ ਜਿਹੜਾ ਸਾਡੀ ਭਾਰਤੀ ਫੌਜ ਦਾ ਹੈ। ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵਿੱਚ ਇੰਨੀ ਹਿੰਮਤ ਆਈ, ਇੰਨੀ ਦ੍ਰਿੜਤਾ ਆਈ ਕਿ ਉਹਨਾਂ ਨੇ ਪਾਕਿਸਤਾਨ ਦੇ ਵਿੱਚ ਵੜ ਕੇ ਅੱਤਵਾਦੀਆਂ ਦੇ ਖਿਲਾਫ ਨੌ ਟਿਕਾਣੇ ਨੇ ਜਿਹੜੇ ਉਹਨਾਂ ਦੇ ਤਬਾਹ ਕਰ ਦਿੱਤੇ ਨੇ। ਤਾਂ ਬਿਲਕੁਲ ਨਰਿੰਦਰ ਮੋਦੀ ਦੇ ਵੱਲੋਂ ਟਵੀਟ ਕੀਤਾ ਗਿਆ। ਤਾਂ ਬਿਲਕੁਲ ਪੜ੍ਹ ਕੇ ਸੁਣਾ ਦਿੰਦੇ ਆ। ਉਹਨਾਂ ਨੇ ਜਾਣਕਾਰੀ ਦਿੱਤੀ ਕਿ ਉਹ ਅੱਜ ਸਵੇਰੇ ਏਅਰਬੇਸ ਆਦਮਪੁਰ ਪਹੁੰਚੇ ਨੇ, ਬਹਾਦਰ ਹਵਾਈ ਯੋਧੇ ਤੇ ਸੈਨਿਕਾਂ ਨੂੰ ਮਿਲੇ ਨੇ। ਉਹਨਾਂ ਦਾ ਲੋਕਾਂ ਨਾਲ ਰਹਿਣਾ ਇੱਕ ਬਹੁਤ ਹੀ ਖਾਸ ਅਨੁਭਵ ਸੀ ਜੋ ਹਿੰਮਤ, ਦ੍ਰਿੜਤਾ ਤੇ ਨਿਡਰਤਾ ਦਾ ਪ੍ਰਤੀਕ ਨੇ। ਭਾਰਤ ਸਾਡੇ ਹਥਿਆਰਬੰਦ ਬਲਾਂ ਦਾ ਸਾਡੇ ਦੇਸ਼ ਲਈ ਕੀਤੇ ਹਰ ਕੰਮ ਲਈ ਹਮੇਸ਼ਾ ਧੰਨਵਾਦੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਇਸ ਵੇਲੇ ਦੀ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਦਰਅਸਲ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਸਵੇਰੇ ਆਦਮਪੁਰ ਦੇ ਏਅਰਬੇਸ ਦੇ ਵਿੱਚ ਪਹੁੰਚੇ ਨੇ। ਜੀ ਹਾਂ, ਜਵਾਨਾਂ ਦੇ ਨਾਲ ਮਿਲ ਕੇ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਹੈ, ਤਾਰੀਫ ਕੀਤੀ ਹੈ ਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਇੰਨੀ ਨਿਡਰਤਾ ਦੇ ਨਾਲ ਇੰਨੀ ਮੁਸ਼ਕਲ ਦੇ ਸਮੇਂ ਦੇ ਵਿੱਚ ਦੇਸ਼ ਦੇ ਨਾਲ ਖੜੇ ਹੋ। ਤਾਂ ਬਿਲਕੁਲ ਤਸਵੀਰਾਂ ਨੇ ਜਿਹੜੀਆਂ ਇਸ ਵੇਲੇ ਤੁਹਾਨੂੰ ਸਕਰੀਨ ਤੇ ਵੀ ਜ਼ਰੂਰ ਦਿਖਾ ਸਕਦੇ ਹਾਂ, ਕਿਸ ਤਰੀਕੇ ਦੇ ਨਾਲ ਜਵਾਨਾਂ ਨੇ PM ਮੋਦੀ ਦੇ ਨਾਲ ਫੋਟੋਆਂ ਖਿਚਾਈਆਂ ਨੇ, ਹੱਥ ਮਿਲਾਇਆ ਤੇ ਨਰਿੰਦਰ ਮੋਦੀ ਦੇ ਵੱਲੋਂ ਦਰਅਸਲ ਟਵੀਟ ਕੀਤਾ ਗਿਆ। ਤਾਂ ਬਿਲਕੁਲ ਇੱਕ ਵਾਰੀ ਦਰਸ਼ਕਾਂ ਨੂੰ ਟਵੀਟ ਪੜ੍ਹ ਕੇ ਜ਼ਰੂਰ ਦਿਖਾ ਦਿੰਨੇ ਆ। ਤਾਂ ਨਰਿੰਦਰ ਮੋਦੀ ਲਿਖਦੇ ਨੇ, "Earlier this morning," ਅੱਜ ਸਵੇਰੇ, "I went to IFS Adampur and met our brave air warriors and soldiers." ਮੈਂ ਏਅਰਬੇਸ ਆਦਮਪੁਰ ਪਹੁੰਚਿਆ, ਬਹਾਦਰੀ ਹਵਾਈ ਯੋਧਿਆਂ ਤੇ ਸੈਨਿਕਾਂ ਨੂੰ ਮਿਲਿਆ। "It was a very special experience to be with those who epitomize courage." ਤਾਂ ਬਿਲਕੁਲ ਉਹਨਾਂ ਕਿਹਾ ਕਿ ਉਹਨਾਂ ਲੋਕਾਂ ਦੇ ਨਾਲ ਰਹਿਣਾ ਇੱਕ ਬਹੁਤ ਹੀ ਖਾਸ ਅਨੁਭਵ ਸੀ ਜੋ ਹਿੰਮਤ, ਦ੍ਰਿੜਤਾ ਤੇ ਨਿਡਰਤਾ ਦਾ ਪ੍ਰਤੀਕ ਹੈ। ਤਾਂ ਬਿਲਕੁਲ India is a eternally grateful to our armed force for everything they do for our nation. Bharat ਸਾਡੇ ਹਥਿਆਰਬੰਦ ਬਲਾਂ ਦਾ ਸਾਡੇ ਦੇਸ਼ ਲਈ ਕੀਤੇ ਹਰ ਕੰਮ ਲਈ ਹਮੇਸ਼ਾ ਜਿਹੜਾ ਧੰਨਵਾਦੀ ਰਹੇਗਾ। ਤਾਂ ਬਿਲਕੁਲ ਨਰਿੰਦਰ ਮੋਦੀ ਨੇ ਜਿਹੜੇ ਅੱਜ ਸਵੇਰੇ ਸਵੇਰੇ ਆਦਮਪੁਰ ਪਹੁੰਚੇ ਨੇ, ਪੰਜਾਬ ਦੇ ਆਦਮਪੁਰ ਦੇ ਵਿੱਚ ਪਹੁੰਚੇ ਨੇ। ਜੀ ਹਾਂ, ਸੈਨਿਕਾਂ ਦੇ ਨਾਲ ਗੱਲਬਾਤ ਕੀਤੀ ਔਰ ਸੈਨਿਕਾਂ ਨੇ ਵੀ ਫੋਟੋਆਂ ਖਿਚਵਾਈਆਂ ਨੇ, ਹੱਥ ਮਿਲਾਏ ਨੇ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰ ਲੈਂਦੇ ਹਾਂ। ਦਰਅਸਲ ਨਰਿੰਦਰ ਮੋਦੀ ਨੇ ਕਿਹਾ ਕਿ Operation Sindoor ਨੂੰ ਜਿਸ ਤਰੀਕੇ ਦੇ ਨਾਲ ਅੰਜਾਮ ਦਿੱਤਾ ਗਿਆ, ਉਸ ਦਾ ਸਭ ਤੋਂ ਵੱਡਾ ਹੱਥ ਹੈ ਜਿਹੜਾ ਸਾਡੀ ਭਾਰਤੀ ਫੌਜ ਦਾ ਹੈ। ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵਿੱਚ ਇੰਨੀ ਹਿੰਮਤ ਆਈ, ਇੰਨੀ ਦ੍ਰਿੜਤਾ ਆਈ ਕਿ ਉਹਨਾਂ ਨੇ ਪਾਕਿਸਤਾਨ ਦੇ ਵਿੱਚ ਵੜ ਕੇ ਅੱਤਵਾਦੀਆਂ ਦੇ ਖਿਲਾਫ ਨੌ ਟਿਕਾਣੇ ਨੇ ਜਿਹੜੇ ਉਹਨਾਂ ਦੇ ਤਬਾਹ ਕਰ ਦਿੱਤੇ ਨੇ। ਤਾਂ ਬਿਲਕੁਲ ਨਰਿੰਦਰ ਮੋਦੀ ਦੇ ਵੱਲੋਂ ਟਵੀਟ ਕੀਤਾ ਗਿਆ। ਤਾਂ ਬਿਲਕੁਲ ਪੜ੍ਹ ਕੇ ਸੁਣਾ ਦਿੰਨੇ ਆ। ਉਹਨਾਂ ਨੇ ਜਾਣਕਾਰੀ ਦਿੱਤੀ ਕਿ ਉਹ ਅੱਜ ਸਵੇਰੇ ਏਅਰਬੇਸ ਆਦਮਪੁਰ ਪਹੁੰਚੇ ਨੇ, ਬਹਾਦਰ ਹਵਾਈ ਯੋਧਿਆਂ ਤੇ ਸੈਨਿਕਾਂ ਨੂੰ ਮਿਲੇ ਨੇ। ਉਹਨਾਂ ਦਾ ਲੋਕਾਂ ਨਾਲ ਰਹਿਣਾ ਇੱਕ ਬਹੁਤ ਹੀ ਖਾਸ ਅਨੁਭਵ ਸੀ, ਜੋ ਹਿੰਮਤ, ਦ੍ਰਿੜਤਾ ਤੇ ਨਿਡਰਤਾ ਦਾ ਪ੍ਰਤੀਕ ਨੇ। ਭਾਰਤ ਸਾਡੇ ਹਥਿਆਰਬੰਦ ਬਲਾਂ ਦਾ ਸਾਡੇ ਦੇਸ਼ ਲਈ ਕੀਤੇ ਹਰ ਕੰਮ ਲਈ ਹਮੇਸ਼ਾ ਧੰਨਵਾਦੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਇਸ ਵੇਲੇ ਦੀ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਦਰਅਸਲ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਸਵੇਰੇ ਆਦਮਪੁਰ ਦੇ ਏਅਰਬੇਸ ਦੇ ਵਿੱਚ ਪਹੁੰਚੇ ਨੇ। ਜੀ ਹਾਂ, ਜਵਾਨਾਂ ਦੇ ਨਾਲ ਮਿਲ ਕੇ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਹੈ, ਤਾਰੀਫ ਕੀਤੀ ਹੈ ਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਇੰਨੀ ਨਿਡਰਤਾ ਦੇ ਨਾਲ ਇੰਨੀ ਮੁਸ਼ਕਲ ਦੇ ਸਮੇਂ ਦੇ ਵਿੱਚ ਦੇਸ਼ ਦੇ ਨਾਲ ਖੜੇ ਹੋ। ਤਾਂ ਬਿਲਕੁਲ ਤਸਵੀਰਾਂ ਨੇ ਜਿਹੜੀਆਂ ਇਸ ਵੇਲੇ ਤੁਹਾਨੂੰ ਸਕਰੀਨ ਤੇ ਵੀ ਜ਼ਰੂਰ ਦਿਖਾ ਸਕਦੇ ਹਾਂ, ਕਿਸ ਤਰੀਕੇ ਦੇ ਨਾਲ ਜਵਾਨਾਂ ਨੇ PM ਮੋਦੀ ਦੇ ਨਾਲ ਫੋਟੋਆਂ ਖਿਚਾਈਆਂ ਨੇ, ਹੱਥ ਮਿਲਾਇਆ ਅਤੇ ਨਰਿੰਦਰ ਮੋਦੀ ਦੇ ਵੱਲੋਂ ਦਰਅਸਲ ਟਵੀਟ ਕੀਤਾ ਗਿਆ। ਤਾਂ ਬਿਲਕੁਲ ਇੱਕ ਵਾਰੀ ਦਰਸ਼ਕਾਂ ਨੂੰ ਟਵੀਟ ਪੜ੍ਹ ਕੇ ਜ਼ਰੂਰ ਦਿਖਾ ਦਿੰਨੇ ਆ। ਤਾਂ ਨਰਿੰਦਰ ਮੋਦੀ ਲਿਖਦੇ ਨੇ, "ਅਰਲੀਅਰ ਦਿਸ ਮਾਰਨਿੰਗ", ਅੱਜ ਸਵੇਰੇ, "I went to IFS Adampur and met our brave air warriors and soldiers." ਮੈਂ ਏਅਰਬੇਸ ਆਦਮਪੁਰ ਪਹੁੰਚਿਆ, ਬਹਾਦਰੀ ਹਵਾਈ ਯੋਧਿਆਂ ਤੇ ਸੈਨਿਕਾਂ ਨੂੰ ਮਿਲਿਆ। "It was a very special experience to be with those who epitomize courage." ਤਾਂ ਬਿਲਕੁਲ ਉਹਨਾਂ ਕਿਹਾ ਕਿ ਉਹਨਾਂ ਲੋਕਾਂ ਦੇ ਨਾਲ ਰਹਿਣਾ ਇੱਕ ਬਹੁਤ ਹੀ ਖਾਸ ਅਨੁਭਵ ਸੀ, ਜੋ ਹਿੰਮਤ, ਦ੍ਰਿੜਤਾ ਤੇ ਨਿਡਰਤਾ ਦਾ ਪ੍ਰਤੀਕ ਹੈ। ਤਾਂ ਬਿਲਕੁਲ "India is a eternally grateful to our armed force for everything they do for our nation." Bharat ਸਾਡੇ ਹਥਿਆਰਬੰਦ ਬਲਾਂ ਦਾ ਸਾਡੇ ਦੇਸ਼ ਲਈ ਕੀਤੇ ਹਰ ਕੰਮ ਲਈ ਹਮੇਸ਼ਾ ਜਿਹੜਾ ਧੰਨਵਾਦੀ ਰਹੇਗਾ। ਤਾਂ ਬਿਲਕੁਲ ਨਰਿੰਦਰ ਮੋਦੀ ਨੇ ਜਿਹੜੇ ਅੱਜ ਸਵੇਰੇ ਸਵੇਰੇ ਆਦਮਪੁਰ ਪਹੁੰਚੇ ਨੇ, ਪੰਜਾਬ ਦੇ ਆਦਮਪੁਰ ਦੇ ਵਿੱਚ ਪਹੁੰਚੇ ਨੇ। ਜੀ ਹਾਂ, ਸੈਨਿਕਾਂ ਦੇ ਨਾਲ ਗੱਲਬਾਤ ਕੀਤੀ ਔਰ ਸੈਨਿਕਾਂ ਨੇ ਵੀ ਫੋਟੋਆਂ ਖਿਚਵਾਈਆਂ ਨੇ, ਹੱਥ ਮਿਲਾਏ ਨੇ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰ ਲੈਂਦੇ ਹਾਂ। ਦਰਅਸਲ ਨਰਿੰਦਰ ਮੋਦੀ ਨੇ ਕਿਹਾ ਕਿ Operation Sindoor ਨੂੰ ਜਿਸ ਤਰੀਕੇ ਦੇ ਨਾਲ ਅੰਜਾਮ ਦਿੱਤਾ ਗਿਆ, ਉਸ ਦਾ ਸਭ ਤੋਂ ਵੱਡਾ ਹੱਥ ਹੈ ਜਿਹੜਾ ਸਾਡੀ ਭਾਰਤੀ ਫੌਜ ਦਾ ਹੈ। ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵਿੱਚ ਇੰਨੀ ਹਿੰਮਤ ਆਈ, ਇੰਨੀ ਦ੍ਰਿੜਤਾ ਆਈ ਕਿ ਉਹਨਾਂ ਨੇ ਪਾਕਿਸਤਾਨ ਦੇ ਵਿੱਚ ਵੜ ਕੇ ਅੱਤਵਾਦੀਆਂ ਦੇ ਖਿਲਾਫ ਨੌ ਟਿਕਾਣੇ ਨੇ ਜਿਹੜੇ ਉਹਨਾਂ ਦੇ ਤਬਾਹ ਕਰ ਦਿੱਤੇ ਨੇ। ਤਾਂ ਬਿਲਕੁਲ ਨਰਿੰਦਰ ਮੋਦੀ ਦੇ ਵੱਲੋਂ ਟਵੀਟ ਕੀਤਾ ਗਿਆ। ਤਾਂ ਬਿਲਕੁਲ ਪੜ੍ਹ ਕੇ ਸੁਣਾ ਦਿੰਨੇ ਆ। ਉਹਨਾਂ ਨੇ ਜਾਣਕਾਰੀ ਦਿੱਤੀ ਕਿ ਉਹ ਅੱਜ ਸਵੇਰੇ ਏਅਰਬੇਸ ਆਦਮਪੁਰ ਪਹੁੰਚੇ ਨੇ, ਬਹਾਦਰ ਹਵਾਈ ਯੋਧਿਆਂ ਤੇ ਸੈਨਿਕਾਂ ਨੂੰ ਮਿਲੇ ਨੇ। ਉਹਨਾਂ ਦਾ ਲੋਕਾਂ ਨਾਲ ਰਹਿਣਾ ਇੱਕ ਬਹੁਤ ਹੀ ਖਾਸ ਅਨੁਭਵ ਸੀ, ਜੋ ਹਿੰਮਤ, ਦ੍ਰਿੜਤਾ ਤੇ ਨਿਡਰਤਾ ਦਾ ਪ੍ਰਤੀਕ ਨੇ। ਭਾਰਤ ਸਾਡੇ ਹਥਿਆਰਬੰਦ ਬਲਾਂ ਦਾ ਸਾਡੇ ਦੇਸ਼ ਲਈ ਕੀਤੇ ਹਰ ਕੰਮ ਲਈ ਹਮੇਸ਼ਾ ਧੰਨਵਾਦੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਇਸ ਵੇਲੇ ਦੀ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਦਰਅਸਲ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਸਵੇਰੇ ਆਦਮਪੁਰ ਦੇ ਏਅਰਬੇਸ ਦੇ ਵਿੱਚ ਪਹੁੰਚੇ ਨੇ। ਜੀ ਹਾਂ, ਜਵਾਨਾਂ ਦੇ ਨਾਲ ਮਿਲ ਕੇ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਹੈ, ਤਾਰੀਫ ਕੀਤੀ ਹੈ ਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਇੰਨੀ ਨਿਡਰਤਾ ਦੇ ਨਾਲ ਇੰਨੀ ਮੁਸ਼ਕਲ ਦੇ ਸਮੇਂ ਦੇ ਵਿੱਚ ਦੇਸ਼ ਦੇ ਨਾਲ ਖੜੇ ਹੋ। ਤਾਂ ਬਿਲਕੁਲ ਤਸਵੀਰਾਂ ਨੇ ਜਿਹੜੀਆਂ ਇਸ ਵੇਲੇ ਤੁਹਾਨੂੰ ਸਕਰੀਨ ਤੇ ਵੀ ਜ਼ਰੂਰ ਦਿਖਾ ਸਕਦੇ ਹਾਂ, ਕਿਸ ਤਰੀਕੇ ਦੇ ਨਾਲ ਜਵਾਨਾਂ ਨੇ PM ਮੋਦੀ ਦੇ ਨਾਲ ਫੋਟੋਆਂ ਖਿਚਾਈਆਂ ਨੇ, ਹੱਥ ਮਿਲਾਇਆ ਅਤੇ ਨਰਿੰਦਰ ਮੋਦੀ ਦੇ ਵੱਲੋਂ ਦਰਅਸਲ ਟਵੀਟ ਕੀਤਾ ਗਿਆ। ਤਾਂ ਬਿਲਕੁਲ ਇੱਕ ਵਾਰੀ ਦਰਸ਼ਕਾਂ ਨੂੰ ਟਵੀਟ ਪੜ੍ਹ ਕੇ ਜ਼ਰੂਰ ਦਿਖਾ ਦਿੰਨੇ ਆ। ਤਾਂ ਨਰਿੰਦਰ ਮੋਦੀ ਲਿਖਦੇ ਨੇ, "ਅਰਲੀਅਰ ਦਿਸ ਮਾਰਨਿੰਗ", ਅੱਜ ਸਵੇਰੇ, "I went to IFS Adampur and met our brave air warriors and soldiers." ਮੈਂ ਏਅਰਬੇਸ ਆਦਮਪੁਰ ਪਹੁੰਚਿਆ, ਬਹਾਦਰੀ ਹਵਾਈ ਯੋਧਿਆਂ ਤੇ ਸੈਨਿਕਾਂ ਨੂੰ ਮਿਲਿਆ। "It was a very special experience to be with those who epitomize courage." ਤਾਂ ਬਿਲਕੁਲ ਉਹਨਾਂ ਕਿਹਾ ਕਿ ਉਹਨਾਂ ਲੋਕਾਂ ਦੇ ਨਾਲ ਰਹਿਣਾ ਇੱਕ ਬਹੁਤ ਹੀ ਖਾਸ ਅਨੁਭਵ ਸੀ ਜੋ ਹਿੰਮਤ, ਦ੍ਰਿੜਤਾ ਤੇ ਨਿਡਰਤਾ ਦਾ ਪ੍ਰਤੀਕ ਹੈ। ਤਾਂ ਬਿਲਕੁਲ "India is a eternally grateful to our armed force for everything they do for our nation." Bharat ਸਾਡੇ ਹਥਿਆਰਬੰਦ ਬਲਾਂ ਦਾ ਸਾਡੇ ਦੇਸ਼ ਲਈ ਕੀਤੇ ਹਰ ਕੰਮ ਲਈ ਹਮੇਸ਼ਾ ਜਿਹੜਾ ਧੰਨਵਾਦੀ ਰਹੇਗਾ। ਤਾਂ ਬਿਲਕੁਲ ਨਰਿੰਦਰ ਮੋਦੀ ਨੇ ਜਿਹੜੇ ਅੱਜ ਸਵੇਰੇ ਸਵੇਰੇ ਆਦਮਪੁਰ ਪਹੁੰਚੇ ਨੇ, ਪੰਜਾਬ ਦੇ ਆਦਮਪੁਰ ਦੇ ਵਿੱਚ ਪਹੁੰਚੇ ਨੇ। ਜੀ ਹਾਂ, ਸੈਨਿਕਾਂ ਦੇ ਨਾਲ ਗੱਲਬਾਤ ਕੀਤੀ ਔਰ ਸੈਨਿਕਾਂ ਨੇ ਵੀ ਫੋਟੋਆਂ ਖਿਚਵਾਈਆਂ ਨੇ, ਹੱਥ ਮਿਲਾਏ ਨੇ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰ ਲੈਂਦੇ ਹਾਂ। ਦਰਅਸਲ ਨਰਿੰਦਰ ਮੋਦੀ ਨੇ ਕਿਹਾ ਕਿ Operation Sindoor ਨੂੰ ਜਿਸ ਤਰੀਕੇ ਦੇ ਨਾਲ ਅੰਜਾਮ ਦਿੱਤਾ ਗਿਆ, ਉਸ ਦਾ ਸਭ ਤੋਂ ਵੱਡਾ ਹੱਥ ਹੈ ਜਿਹੜਾ ਸਾਡੀ ਭਾਰਤੀ ਫੌਜ ਦਾ ਹੈ। ਹਾਂ, ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵਿੱਚ ਇੰਨੀ ਹਿੰਮਤ ਆਈ, ਇੰਨੀ ਦ੍ਰਿੜਤਾ ਆਈ ਕਿ ਉਹਨਾਂ ਨੇ ਪਾਕਿਸਤਾਨ ਦੇ ਵਿੱਚ ਵੜ ਕੇ ਅੱਤਵਾਦੀਆਂ ਦੇ ਖਿਲਾਫ ਨੌ ਟਿਕਾਣੇ ਨੇ ਜਿਹੜੇ ਉਹਨਾਂ ਦੇ ਤਬਾਹ ਕਰ ਦਿੱਤੇ ਨੇ। ਤਾਂ ਬਿਲਕੁਲ ਨਰਿੰਦਰ ਮੋਦੀ ਦੇ ਵੱਲੋਂ ਟਵੀਟ ਕੀਤਾ ਗਿਆ। ਤਾਂ ਬਿਲਕੁਲ ਪੜ੍ਹ ਕੇ ਸੁਣਾ ਦਿੰਨੇ ਆ। ਉਹਨਾਂ ਨੇ ਜਾਣਕਾਰੀ ਦਿੱਤੀ ਕਿ ਉਹ ਅੱਜ ਸਵੇਰੇ ਏਅਰਬੇਸ ਆਦਮਪੁਰ ਪਹੁੰਚੇ ਨੇ, ਬਹਾਦਰ ਹਵਾਈ ਯੋਧਿਆਂ ਤੇ ਸੈਨਿਕਾਂ ਨੂੰ ਮਿਲੇ ਨੇ। ਉਹਨਾਂ ਦਾ ਲੋਕਾਂ ਨਾਲ ਰਹਿਣਾ ਇੱਕ ਬਹੁਤ ਹੀ ਖਾਸ ਅਨੁਭਵ ਸੀ ਜੋ ਹਿੰਮਤ, ਦ੍ਰਿੜਤਾ ਤੇ ਨਿਡਰਤਾ ਦਾ ਪ੍ਰਤੀਕ ਨੇ। ਭਾਰਤ ਸਾਡੇ ਹਥਿਆਰਬੰਦ ਬਲਾਂ ਦਾ ਸਾਡੇ ਦੇਸ਼ ਲਈ ਕੀਤੇ ਹਰ ਕੰਮ ਲਈ ਹਮੇਸ਼ਾ ਧੰਨਵਾਦੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਇਸ ਵੇਲੇ ਦੀ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਦਰਅਸਲ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਸਵੇਰੇ ਆਦਮਪੁਰ ਦੇ ਏਅਰਬੇਸ ਦੇ ਵਿੱਚ ਪਹੁੰਚੇ ਨੇ। ਜੀ ਹਾਂ, ਜਵਾਨਾਂ ਦੇ ਨਾਲ ਮਿਲ ਕੇ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਹੈ, ਤਾਰੀਫ ਕੀਤੀ ਹੈ ਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਇੰਨੀ ਨਿਡਰਤਾ ਦੇ ਨਾਲ ਇੰਨੀ ਮੁਸ਼ਕਲ ਦੇ ਸਮੇਂ ਦੇ ਵਿੱਚ ਦੇਸ਼ ਦੇ ਨਾਲ ਖੜੇ ਹੋ। ਤਾਂ ਬਿਲਕੁਲ ਤਸਵੀਰਾਂ ਨੇ ਜਿਹੜੀਆਂ ਇਸ ਵੇਲੇ ਤੁਹਾਨੂੰ ਸਕਰੀਨ ਤੇ ਵੀ ਜ਼ਰੂਰ ਦਿਖਾ ਸਕਦੇ ਹਾਂ, ਕਿਸ ਤਰੀਕੇ ਦੇ ਨਾਲ ਜਵਾਨਾਂ ਨੇ PM ਮੋਦੀ ਦੇ ਨਾਲ ਫੋਟੋਆਂ ਖਿਚਾਈਆਂ ਨੇ, ਹੱਥ ਮਿਲਾਇਆ ਅਤੇ ਨਰਿੰਦਰ ਮੋਦੀ ਦੇ ਵੱਲੋਂ ਦਰਅਸਲ ਟਵੀਟ ਕੀਤਾ ਗਿਆ। ਤਾਂ ਬਿਲਕੁਲ ਇੱਕ ਵਾਰੀ ਦਰਸ਼ਕਾਂ ਨੂੰ ਟਵੀਟ ਪੜ੍ਹ ਕੇ ਜ਼ਰੂਰ ਦਿਖਾ ਦਿੰਨੇ ਆ। ਤਾਂ ਨਰਿੰਦਰ ਮੋਦੀ ਲਿਖਦੇ ਨੇ, "ਅਰਲੀਅਰ ਦਿਸ ਮਾਰਨਿੰਗ", ਅੱਜ ਸਵੇਰੇ, "I went to IFS Adampur and met our brave air warriors and soldiers." ਮੈਂ ਏਅਰਬੇਸ ਆਦਮਪੁਰ ਪਹੁੰਚਿਆ, ਬਹਾਦਰੀ ਹਵਾਈ ਯੋਧਿਆਂ ਤੇ ਸੈਨਿਕਾਂ ਨੂੰ ਮਿਲਿਆ। "It was a very special experience to be with those who epitomize courage." ਤਾਂ ਬਿਲਕੁਲ ਉਹਨਾਂ ਕਿਹਾ ਕਿ ਉਹਨਾਂ ਲੋਕਾਂ ਦੇ ਨਾਲ ਰਹਿਣਾ ਇੱਕ ਬਹੁਤ ਹੀ ਖਾਸ ਅਨੁਭਵ ਸੀ ਜੋ ਹਿੰਮਤ, ਦ੍ਰਿੜਤਾ ਤੇ ਨਿਡਰਤਾ ਦਾ ਪ੍ਰਤੀਕ ਹੈ। ਤਾਂ ਬਿਲਕੁਲ "India is a eternally grateful to our armed force for everything they do for our nation." Bharat ਸਾਡੇ ਹਥਿਆਰਬੰਦ ਬਲਾਂ ਦਾ ਸਾਡੇ ਦੇਸ਼ ਲਈ ਕੀਤੇ ਹਰ ਕੰਮ ਲਈ ਹਮੇਸ਼ਾ ਜਿਹੜਾ ਧੰਨਵਾਦੀ ਰਹੇਗਾ। ਤਾਂ ਬਿਲਕੁਲ ਨਰਿੰਦਰ ਮੋਦੀ ਨੇ ਜਿਹੜੇ ਅੱਜ ਸਵੇਰੇ ਸਵੇਰੇ ਆਦਮਪੁਰ ਪਹੁੰਚੇ ਨੇ, ਪੰਜਾਬ ਦੇ ਆਦਮਪੁਰ ਦੇ ਵਿੱਚ ਪਹੁੰਚੇ ਨੇ। ਜੀ ਹਾਂ, ਸੈਨਿਕਾਂ ਦੇ ਨਾਲ ਗੱਲਬਾਤ ਕੀਤੀ ਔਰ ਸੈਨਿਕਾਂ ਨੇ ਵੀ ਫੋਟੋਆਂ ਖਿਚਵਾਈਆਂ ਨੇ, ਹੱਥ ਮਿਲਾਏ ਨੇ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰ ਲੈਂਦੇ ਹਾਂ। ਦਰਅਸਲ ਨਰਿੰਦਰ ਮੋਦੀ ਨੇ ਕਿਹਾ ਕਿ Operation Sindoor ਨੂੰ ਜਿਸ ਤਰੀਕੇ ਦੇ ਨਾਲ ਅੰਜਾਮ ਦਿੱਤਾ ਗਿਆ, ਉਸ ਦਾ ਸਭ ਤੋਂ ਵੱਡਾ ਹੱਥ ਹੈ ਜਿਹੜਾ ਸਾਡੀ ਭਾਰਤੀ ਫੌਜ ਦਾ ਹੈ। ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵਿੱਚ ਇੰਨੀ ਹਿੰਮਤ ਆਈ, ਇੰਨੀ ਦ੍ਰਿੜਤਾ ਆਈ ਕਿ ਉਹਨਾਂ ਨੇ ਪਾਕਿਸਤਾਨ ਦੇ ਵਿੱਚ ਵੜ ਕੇ ਅੱਤਵਾਦੀਆਂ ਦੇ ਖਿਲਾਫ ਨੌ ਟਿਕਾਣੇ ਨੇ ਜਿਹੜੇ ਉਹਨਾਂ ਦੇ ਤਬਾਹ ਕਰ ਦਿੱਤੇ ਨੇ। ਤਾਂ ਬਿਲਕੁਲ ਨਰਿੰਦਰ ਮੋਦੀ ਦੇ ਵੱਲੋਂ ਟਵੀਟ ਕੀਤਾ ਗਿਆ, ਤਾਂ ਬਿਲਕੁਲ ਪੜ੍ਹ ਕੇ ਸੁਣਾ ਦਿੰਦੇ ਆ। ਉਹਨਾਂ ਨੇ ਜਾਣਕਾਰੀ ਦਿੱਤੀ ਕਿ ਉਹ ਅੱਜ ਸਵੇਰੇ ਏਅਰਬੇਸ ਆਦਮਪੁਰ ਪਹੁੰਚੇ ਨੇ, ਬਹਾਦਰ ਹਵਾਈ ਯੋਧਿਆਂ ਤੇ ਸੈਨਿਕਾਂ ਨੂੰ ਮਿਲੇ ਨੇ। ਉਹਨਾਂ ਦਾ ਲੋਕਾਂ ਨਾਲ ਰਹਿਣਾ ਇੱਕ ਬਹੁਤ ਹੀ ਖਾਸ ਅਨੁਭਵ ਸੀ, ਜੋ ਹਿੰਮਤ, ਦ੍ਰਿੜਤਾ ਤੇ ਨਿਡਰਤਾ ਦਾ ਪ੍ਰਤੀਕ ਨੇ। ਭਾਰਤ ਸਾਡੇ ਹਥਿਆਰਬੰਦ ਬਲਾਂ ਦਾ ਸਾਡੇ ਦੇਸ਼ ਲਈ ਕੀਤੇ ਹਰ ਕੰਮ ਲਈ ਹਮੇਸ਼ਾ ਧੰਨਵਾਦੀ ਹੈ। ਸਤਿ ਸ਼੍ਰੀ ਅਕਾਲ।